ਅਕਾਲ।
ਲਾਈ ਜਾ ਸਾਰਿਆਂ ਦੀ ਛੋੜ ਦੇ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀਆਂ ਸਾਡੀਆਂ ਚਾਰ ਵਾਰਡਾਂ ਐਸਸੀ ਸੀ, ਉਹਨਾਂ ਦੇ ਵਿੱਚ ਅਸੀਂ ਆਪਣੇ ਘਰਾਂ 'ਚ ਜਾ ਕੇ ਆਪਣੇ ਪਰਿਵਾਰਾਂ ਨੂੰ ਲਾਮਬੰਦ ਕਰ ਰਹੇ ਹਾਂ ਤੇ ਬੇਨਤੀ ਕਰ ਰਹੇ ਹਾਂ ਵੀ ਜਿਹੜੇ ਅਸੀਂ ਕੈਂਡੀਡੇਟ ਸਿਆਣੇ, ਸੁਲਝੇ, ਪੜ੍ਹੇ ਲਿਖੇ ਖਿਲਾਰੇ ਆ, ਉਹਨਾਂ ਨੂੰ ਵੱਧ ਤੋਂ ਵੱਧ ਚੜ੍ਹ ਕੇ ਵੋਟਾਂ ਪਾ ਕੇ ਕਾਮਯਾਬ ਕਰੀਏ ਤੇ ਕੋਈ ਨਗਰ ਦਾ, ਕੋਈ ਕੌਮ ਦਾ ਭਲਾ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਤੁਰਦਿਆਂ ਦੀ ਬਣਾਈ ਜਾਈ। ਲਾਈ ਜਾ ਸਾਰਿਆਂ ਦੀ ਛੋੜ ਦੇ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀਆਂ ਸਾਡੀਆਂ ਚਾਰ ਵਾਰਡਾਂ ਐਸਸੀ ਸੀ, ਉਹਨਾਂ ਦੇ ਵਿੱਚ ਅਸੀਂ ਆਪਣੇ ਘਰਾਂ 'ਚ ਜਾ ਕੇ ਆਪਣੇ ਪਰਿਵਾਰਾਂ ਨੂੰ ਲਾਮਬੰਦ ਕਰ ਰਹੇ ਹਾਂ ਤੇ ਬੇਨਤੀ ਕਰ ਰਹੇ ਹਾਂ ਵੀ ਜਿਹੜੇ ਅਸੀਂ ਕੈਂਡੀਡੇਟ ਸਿਆਣੇ, ਸੁਲਝੇ, ਪੜ੍ਹੇ ਲਿਖੇ ਖਿਲਾਰੇ ਆ, ਉਹਨਾਂ ਨੂੰ ਵੱਧ ਤੋਂ ਵੱਧ ਚੜ੍ਹ ਕੇ ਵੋਟਾਂ ਪਾ ਕੇ ਕਾਮਯਾਬ ਕਰੀਏ ਤੇ ਕੋਈ ਨਗਰ ਦਾ, ਕੋਈ ਕੌਮ ਦਾ ਭਲਾ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਤੁਰਦਿਆਂ ਦੀ ਬਣਾਈ ਜਾਈ।